ਨਹੀਂ ਆਉਂਦੀ ਜੀਵ ਨੂੰ। ਸਾਧੂਆਂ ਦੇ ਬਚਨਾਂ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਤੇ ਵੀ ਸਾਨੂੰ ਪ੍ਰਤੀਤ ਨਹੀਂ ਆਉਂਦੀ, ਉਸ ਤਰ੍ਹਾਂ ਹੀ ਮੱਥਾ ਟੇਕਨੇ ਆਪਾਂ, ਪ੍ਰਤੀਤ ਨਹੀਂ ਕਰਦੇ, ਪ੍ਰਤੀਤ ਨਹੀਂ ਗੇ ਕਰਦੇ। ਹਰ ਪ੍ਰਭ ਨੇੜੇ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ। ਆਪਾਂ ਤੇ ਫਿਰ ਆਪਣੀ ਆਤਮਾ ਦੇ ਵਿੱਚ ਵਹਿੰਦੇ ਨਹੀਂ, ਤੁਰੇ ਫਿਰਦੇ ਆਂ। ਜਦੋਂ ਲੇਟ ਗਿਆ ਤੇ ਮੈਨੂੰ ਨੀਂਦ ਆ ਗਈ ਤੇ ਮਹਾਂਪੁਰਖਾਂ ਕੀ ਕੀਤਾ ਵੀ ਭਾਵੇਂ ਕੱਤੇ ਦੇ ਦਿਨ ਸੀ, ਗਰਮੀ ਸੀ, ਚਾਰ ਚੁਫੇਰੇ ਕਮਾਦ ਸੀ, ਤੇ ਮਹਾਂਪੁਰਖ ਡਹਿ ਪਏ ਮੈਨੂੰ ਝੱਲ ਮਾਰਨ, ਉੱਠ ਕੇ ਬਹਿ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਹਾਂਪੁਰਖ ਬਹੁਤ ਜ਼ਿਆਦਾ, ਬਹੁਤ ਕਿਰਪਾ ਕਰਦੇ ਰਹੇ, ਬਹੁਤ ਦਇਆ ਕਰਦੇ ਰਹੇ, ਬਹੁਤ ਵਡਿਆਈਆਂ ਬਖਸ਼ਦੇ ਰਹੇ। ਸਾਡੀ ਕਰਤੂਤ ਭਾਵੇਂ ਓਨੀ ਨਹੀਂ, ਕਿਉਂਕਿ ਆਪਾਂ ਉਹਨਾਂ ਦੇ ਜੋੜਿਆਂ 'ਚ ਬਹਿਣ ਵਾਲੇ ਵੀ ਜੋਗੇ ਵੀ ਨਹੀਂ, ਉਹਨਾਂ ਦਾ ਬਚਨ ਕਮਾਉਣ ਜੋਗੇ ਵੀ ਨਹੀਂ। ਆਪਾਂ ਤੇ ਲੰਗਰ ਪਾਣੀ ਖਾਣ ਤੱਕ ਹੀ ਸਾਡੀ ਬਿਰਤੀ ਸੀ, ਜਾਂ ਖੀਰਾਂ ਖੂਰਾਂ ਮਹਾਂਪੁਰਖਾਂ ਦੇ ਡੇਰੇ ਬੜੀਆਂ ਆਉਣੀਆਂ ਤੇ ਆਪਾਂ ਉੱਥੋਂ ਤੱਕ ਹੀ ਸੀ। ਇੱਕ ਵਾਰੀ ਮਹਾਂਪੁਰਖ ਜਦੋਂ ਰੋਜ਼ ਹੀ ਸੰਗਤਾਂ ਨੂੰ ਪਤਾ ਕਿ ਜਿੱਥੇ ਹੁਣ ਟਾਹਲੀ ਸਾਹਿਬ ਗੁਰਦੁਆਰਾ ਬਣ ਗਿਆ, ਨਾਂ ਪਤਾ ਨਹੀਂ ਕੋਈ ਹੋਰ ਰੱਖਿਆ ਇਹਨਾਂ, ਇੱਥੇ ਬਾਬਾ ਜੀ 11 ਕੁ ਵਜੇ ਤਕਰੀਬਨ ਨਿਕਲ ਜਾਂਦੇ ਹੁੰਦੇ ਸੀ ਤੇ 3, 3:30 ਵਜੇ ਇੱਥੇ ਉੱਥੇ ਬੈਠੇ ਰਹਿਣਾ, ਬੰਦਗੀ ਕਰਦੇ ਰਹਿਣਾ। 3:30 ਵਜੇ ਤਕਰੀਬਨ ਫੇਰ ਡੇਰੇ ਆਉਣਾ, ਲੁਕ ਕੇ ਇਕਾਂਤਮਈ ਮਾਹੌਲ ਵਿੱਚ। ਪਰ ਬਾਅਦ ਵਿੱਚ ਸੰਗਤਾਂ ਉੱਥੇ ਵੀ ਜਾਣ ਡਹਿ ਪਈਆਂ। ਸੰਗਤਾਂ ਨੂੰ ਬੇਅੰਤ ਅੱਗੇ ਸਾਖੀਆਂ ਟਾਹਲੀ ਸਾਹਿਬ ਦੀਆਂ ਵੀ ਸੁਣਾਈਆਂ। ਤੋ ਸੰਗਤਾਂ ਨੂੰ ਇਹ ਵੀ ਸਾਖੀ ਸੁਣਾਈ ਹੋਣੀ ਆ ਵੀ ਇੱਕ ਵਾਰੀ ਉਹਨਾਂ ਦਿਨਾਂ ਵਿੱਚ ਹਲ ਵਗਦੇ ਹੁੰਦੇ ਸੀ ਤੇ ਹਲਾਂ ਦੇ ਮਗਰ ਦੋ ਜਣੇ ਬਹਿੰਦੇ ਰਹਿੰਦੇ ਹੁੰਦੇ ਸੀ। ਕਈ ਵਾਰੀ ਤੇ ਕਣਕ ਤੇ ਖਾਦ ਰਲਾ ਲੈਣੀ ਇਕੱਠੀ, ਤੇ ਕਈ ਵਾਰੀ ਆ ਦੋਵਾਂ ਜਣੇ, ਇੱਕ ਨੇ ਖਾਦ ਰਲਾਉਣੀ, ਖਾਦ ਖਿਲਾਰਨੀ ਤੇ ਇੱਕ ਨੇ ਕਣਕ ਖਿਲਾਰਨੀ ਛਿਆੜੋ ਛਿਆੜ, ਤੇ ਕਈ ਵਾਰੀ ਇਕੱਠੀ ਰਲਾ ਲੈਣੀ। ਬੰਦਿਆਂ ਦਾ ਹਿਸਾਬ ਕਿਤਾਬ ਵੇਖਣਾ ਵੀ ਕਿੰਨੇ ਕੁ ਬੰਦੇ ਆਪਾਂ। ਸਾਨੂੰ ਵੀ ਕਣਕ ਕੇਰਨ ਡਾਹਿਆ ਤੇ ਜਦੋਂ ਕਣਕ ਕਿਰ ਗਈ, 11, 11:30 ਵੱਜ ਗਏ ਤੇ ਸਾਨੂੰ ਬਜ਼ੁਰਗਾਂ ਨੇ ਕਹਿ ਦਿੱਤਾ ਵੀ ਤੂੰ ਨੁੱਕਰਾਂ ਗੋਡ ਕੇ ਤੇ ਫੇਰ ਆ ਜਾਈਂ ਭਾਈ। ਨੁੱਕਰਾਂ ਪੈਲੀ ਦੀਆਂ ਤਾਂ ਸੰਗਤ ਨੂੰ ਪਤਾ, ਕਹੀ ਨਾਲ ਗੋਡ ਕੇ ਦਾਣੇ ਰਲਾ ਦੇਣੇ, ਆ ਜਾਈਂ। ਮੈਂ ਕੀ ਕੀਤਾ ਵੀ ਧਿਆਨ ਮੇਰਾ ਚੱਲ ਗਿਆ ਡੇਰੇ ਵੱਲ। ਕੱਤੇ ਦੇ ਦਿਨ ਸੀ, ਕੱਤੇ ਵਿੱਚ ਲੋਕ ਕਣਕ ਕੇਰਦੇ ਹੁੰਦੇ ਸੀ। ਜਦੋਂ ਡੇਰੇ ਵੱਲ ਚੱਲ ਗਿਆ ਤੇ ਮਨ ਨੇ ਬਣਾਇਆ ਨਿਸ਼ਾਨਾ ਵੀ ਅੱਜ ਤੇ ਮਹਾਂਪੁਰਖ ਹੋ ਸਕਦਾ ਇੱਥੇ ਟਾਹਲੀ ਸਾਹਿਬ ਵੀ ਬੈਠੇ ਹੋਣ। ਮਨ ਦੇ ਵਿੱਚ ਧਿਆਨ, ਜਿਸ ਤਰ੍ਹਾਂ ਗੁਰੂ ਸਾਹਿਬਾਂ ਨੇ ਗੁਰਬਾਣੀ ਦਾ ਫਰਮਾਨ ਕੀਤਾ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਧਿਆਨ ਲੱਗਾ ਵੀ ਮਹਾਂਪੁਰਖ ਟਾਹਲੀ ਸਾਹਿਬ ਵੀ ਹੋ ਸਕਦਾ ਜ਼ਰੂਰੀ ਹੋਣਗੇ। ਜਦੋਂ ਆਪਾਂ ਚਲੇ ਗਏ ਟਾਹਲੀ ਸਾਹਿਬ ਹੀ ਤੇ ਸੱਚੀ ਮੁੱਚੀ ਬੈਠੇ ਮਹਾਂਪੁਰਖ। ਬੈਠੇ ਤੇ ਆਂਹਦੇ, ਬੱਚੂ, ਨੁੱਕਰਾਂ ਤੇ ਗੋਡ ਆਉਣੀਆਂ ਸੀ, ਉੱਥੇ ਹੀ ਸੁੱਟ ਆਇਆ ਕਹੀ ਵੀ ਤੇ ਝੋਲੀ ਦਾਣਿਆਂ ਵਾਲੀ ਵੀ। ਮੈਂ ਇਸ ਤਰ੍ਹਾਂ ਹੀ ਕੀਤਾ, ਨੁੱਕਰੇ ਸੁੱਟ ਆਇਆ। ਮੈਂ ਕਿਹਾ ਇੱਥੋਂ ਕੌਣ ਲੈ ਚੱਲਿਆ?
ਚਾਅ ਬੜਾ ਚੜ੍ਹ ਗਿਆ, ਸਾਡੇ ਵੱਲ ਸਿੱਧਾ ਦੌੜ ਆਇਆ। ਮੈਂ ਕਿਹਾ, ਤੁਹਾਡੀ ਕਿਰਪਾ ਹੋਈ, ਤੁਸਾਂ ਹੀ ਖਿੱਚ ਮਾਰੀ ਆ। ਕਹਿੰਦੇ, ਚੰਗਾ। ਬਹਿ ਗਏ ਫਿਰ, ਬਹਿ ਗਏ ਤੇ ਮੁੜ ਕੇ ਆਪ ਲੇਟ ਗਏ। ਥੱਲੇ ਕਾਹੀ ਕੂਹੀ ਵਿਛਾਈ ਹੁੰਦੀ ਸੀ, ਕਾਹੀ ਤੇ ਲੇਟ ਗਏ ਤੇ ਮੈਂ ਵੀ ਲੇਟ ਗਿਆ। ਮੈਨੂੰ ਵੀ ਹੁਕਮ ਕੀਤਾ, ਬੱਚੂ ਇੱਥੇ ਸਾਡੇ ਲਾਗੇ ਲੇਟ ਜਾ। ਜਦੋਂ ਲੇਟ ਗਿਆ ਤੇ ਮੈਨੂੰ ਨੀਂਦ ਆ ਗਈ। ਤੇ ਮਹਾਂਪੁਰਖਾਂ ਕੀ ਕੀਤਾ ਵੀ ਭਾਵੇਂ ਕੱਤੇ ਦੇ ਦਿਨ ਸੀ, ਗਰਮੀ ਸੀ, ਚਾਰ ਚੁਫੇਰੇ ਕਮਾਦ ਸੀ, ਤੇ ਮਹਾਂਪੁਰਖ ਡਹਿ ਪਏ ਮੈਨੂੰ ਝੱਲ ਮਾਰਨ, ਉੱਠ ਕੇ ਬਹਿ ਗਏ। ਤੇ ਸਾਡੀ ਸੁਰਤ ਆ ਜਿਹੜੀ ਆ ਸ਼ਬਦ ਦੇ ਅਭਿਆਸ ਦੇ ਵਿੱਚ ਲੱਗੀ। ਉਦੋਂ ਧਿਆਨ ਬੜਾ ਮਸਤੀ ਵਿੱਚ ਰਹਿੰਦਾ ਸੀ ਮਹਾਂਪੁਰਖਾਂ ਦੇ ਨਾਲ। ਸੁਰਤ ਜਿਹੜੀ ਆ ਇਸ ਤਰ੍ਹਾਂ ਸੁਪਨੇ ਵਿੱਚ ਵੀ ਉਹਨਾਂ ਦੇ ਦਰਸ਼ਨ ਹੁੰਦੇ ਰਹਿਣੇ, ਸਰੀਰ ਕਰਕੇ ਵੀ ਹੁੰਦੇ ਰਹਿਣੇ। ਤੇ ਮਹਾਂਪੁਰਖ ਮੁੜ ਕੇ ਉੱਠ ਕੇ ਆਵਾਜ਼ਾਂ ਮਾਰਨ ਡਹਿ ਪਏ, ਆਂਹਦੇ, ਬੱਚੂ ਉੱਠ, ਉੱਠ। ਇਹ ਆਵਾਜ਼ਾਂ ਮਾਰਨ ਡਹਿ ਪਏ, ਭਾਈ ਨਿੰਦਰ ਸਿੰਘ ਉੱਠ। ਇੱਧਰ ਤੇ ਸਰੀਰ ਕਰਕੇ ਆਵਾਜ਼ਾਂ ਮਾਰਨ ਡਏ, ਉੱਧਰੋਂ ਮੈਨੂੰ ਸੁਪਨਾ ਆਉਣ ਡਿਆ ਕਿ ਮਹਾਂਪੁਰਖ ਇੱਕ ਥਾਂ ਇਹ ਆਪਾਂ ਨਹਾਉਣ ਡਏ ਆ ਤੇ ਮਹਾਂਪੁਰਖਾਂ ਬਾਹਰ ਲੀੜੇ ਫੜੇ ਆ ਤੇ ਮਹਾਂਪੁਰਖ ਚੌਵੀਂ ਥਾਈਂ ਸਰੂਪ ਧਾਰਿਆ, ਸਾਡੇ ਨਾਲ ਵੀ ਨਹਾਉਣ ਡਏ ਆ, ਬਾਹਰ ਵੀ ਆ, ਅੰਦਰ ਵੀ ਆ, ਖਲੋਤੇ ਵੀ ਆ। ਮੈਂ ਬੜਾ ਹੈਰਾਨ ਜਿਹਾ ਹੋਣ ਡਿਆ ਤੇ ਉੱਧਰੋਂ ਮੈਨੂੰ ਸੁਪਨੇ ਵਿੱਚ ਕਹਿਣ ਡਏ ਵੀ ਨਿਕਲ ਬਾਹਰ, ਜਿੱਥੇ ਨਹਾਉਣ ਡਏ ਕੋਈ ਸਰੋਵਰ ਸਰਾਵਰ ਜਿਹਾ ਸੁਪਨੇ ਦੇ ਵਿੱਚ। ਉੱਧਰੋਂ ਸਿੱਚੀ ਮੁੱਚੀ ਸਰੀਰ ਕਰਕੇ ਕਹਿਣ ਡਏ ਵੀ ਉੱਠ। ਮੈਂ ਵੇਖਿਆ, ਚਲੋ ਮੈਂ ਮੱਥਾ ਟੇਕਿਆ, ਉੱਠਿਆ। ਕਹਿੰਦੇ, ਵੇਖ ਉੱਠ ਕੇ ਮੀਂਹ ਵਰੂ ਕਿ ਨਹੀਂ? ਮੈਂ ਕਿਹਾ, ਮੈਨੂੰ ਤਾਂ ਪਤਾ ਨਹੀਂ ਵਰੂ ਕਿ ਨਹੀਂ ਜੀ, ਮੈਨੂੰ ਨੀ ਗਾ ਪਤਾ। ਕਹਿੰਦੇ, ਉੱਠ ਕੇ ਤੇ ਵੇਖ, ਧੁੱਪ ਲੱਗੀ, ਮੀਂਹ ਦਾ ਨਾਂ ਨਿਸ਼ਾਨ ਨਹੀਂ। ਕਹਿੰਦੇ, ਟਾਹਲੀ ਤੇ ਚੜ੍ਹ ਕੇ ਵੇਖ। ਚਲੋ ਮੈਂ ਥੋੜ੍ਹਾ ਜਿਹਾ ਟਾਹਲੀ ਤੇ ਥੋੜ੍ਹਾ ਜਿਹਾ ਚੜ੍ਹਿਆ, ਬਚਨ ਮੰਨਿਆ ਉਹਨਾਂ ਦਾ, ਚਾਰ ਚੁਫੇਰੇ ਬੱਦਲ ਹਾਨੀ। ਮੈਂ ਕਿਹਾ ਜੀ ਕਿਤੇ ਬੱਦਲ ਨੀ ਗਾ, ਨਾ ਸਚਾਨੀਆਂ ਵੱਲ, ਕਲੇਰਾਂ ਵੱਲ, ਚਾਰ ਚੁਫੇਰੇ ਮੈਂ ਸਿਰ ਘੁਮਾਇਆ, ਕਿਤੇ ਸਿਰ ਘੁਮਾਇਆ, ਕਿਤੇ ਨਹੀਂ ਦਿਖਿਆ ਬੱਦਲ। ਫਿਰ ਕਹਿੰਦੇ, ਅੱਛਾ। ਫਿਰ ਕਹਿੰਦੇ, ਵਰ੍ਹਾਈਏ ਕਿ ਨਾ? ਮੈਂ ਕਿਹਾ, ਤੁਹਾਡੀ ਮੌਜ ਆ। ਕਹਿੰਦੇ, ਚਲੋ ਕਣਕ ਭੰਨਾ ਪਾ ਲੈਨੇ ਆਂ ਤੇ ਚਾਦਰ ਭਿੰਨਾ, ਵੀ ਚਾਦਰ ਜਿਹੜੀ ਭਿੱਜ ਜੇ ਬਹੁਤਾ ਨਹੀਂ ਪਾਉਂਦੇ। ਇੱਧਰ ਇੱਥੇ ਚਾਦਰ ਭਿੰਨਾ ਪੈ ਜੇ ਤੇ ਬੜਾ ਵਾ, ਤੇ ਗਾਂਹ ਇੱਧਰ ਭੁੱਲਰਾਂ ਵੱਲ ਰੇਤਲੀਆਂ ਪੈਲੀਆਂ ਨੇ, ਉੱਧਰ ਵੱਤਰ ਘੱਟ ਆ, ਜੱਟਾਂ ਕਣਕ ਬੀਜਣੀ ਹੈ ਤੇ ਇੱਧਰ ਥੋੜ੍ਹਾ ਜਿਹਾ ਵੱਧ ਪਾ ਲੈਨੇ ਆਂ। ਮੈਂ ਕਿਹਾ, ਤੁਹਾਡੀ ਮੌਜ ਆ। ਠੀਕ ਇਸ ਤਰ੍ਹਾਂ ਹੀ ਹੋਇਆ। ਤੇ ਉਹ ਮੁੜ ਕੇ ਤੁਰ ਪਏ ਖਾਲੇ ਖਾਲ ਤੇ ਦੁਨੀਆ ਬੇਅੰਤ ਮਗਰੋਂ ਬਾਅਦ ਵਿੱਚ ਆ ਗਈ। ਜਦੋਂ ਇਹ ਮੀਂਹ ਮਾਂਹ ਦੀ ਗੱਲ ਮੁੱਕ ਗਈ ਤੇ ਹਾਲੇ ਵਰ੍ਹਨ ਹੀ ਨਹੀਂ ਸ਼ੁਰੂ ਹੋਇਆ। ਸੰਗਤਾਂ ਨੇ ਕਿਸੇ ਨੇ ਕੁਝ ਮੰਗਿਆ, ਕਿਸੇ ਨੇ ਕੁਝ, ਬਾਬੇ ਸਾਰਿਆਂ ਨੂੰ, ਕਿਸੇ ਨੂੰ ਕੁਝ ਕਹੀ ਜਾਣ, ਕਿਸੇ ਨੂੰ ਕੁਝ ਕਹੀ ਜਾਣ। ਰਾਹ ਦੇ ਵਿੱਚ ਆਣ ਕੇ ਮੈਂ ਵੀ ਸੁਣਦਾ ਰਿਹਾ, ਲੱਗਣਾ ਸੁਣਨੀਆਂ ਤੇ ਨਹੀਂ ਸੀ, ਬਚਨ ਚਾਹੀਦਾ, ਸੁਣਨਾ ਤੇ ਸਿਮਰਨ ਨਾਲੇ ਲੱਗਣੇ ਚਾਹੀਦਾ ਹੈ। ਪਰ ਮਹਾਂਪੁਰਖਾਂ ਨੂੰ ਪਤਾ ਹੈ ਵੀ ਅੱਜ ਸੁਣਨ ਡਿਆ ਪਿਆ। ਮੈਂ ਕਿਹਾ ਜੀ, ਆਂਹਦੇ ਕੀ ਵੇਖਿਆ ਬੱਚੂ? ਮੈਂ ਕਿਹਾ ਸੰਸਾਰ ਦੁੱਖਾਂ ਦੀ ਖਾਣ, ਸਾਰੇ ਜਣੇ ਜਿਹੜੇ ਆ ਸੰਸਾਰੀ ਮੰਗਾਂ ਮੰਗਦੇ ਆ।
ਬਾਬੇ ਕਹਿੰਦੇ ਠੀਕ ਇਸ ਤਰ੍ਹਾਂ ਹੀ ਆ। ਫਿਰ ਉਹਨਾਂ ਗੁਰਬਾਣੀ ਦੀ ਤੁਕ ਇੱਕ ਹੋਰ ਉਚਾਰੀ ਗਾੜੀ ਤੇ ਫਿਰ ਤੁਰੇ ਆਏ। ਚਲੋ ਅਗਲਾ ਦਿਨ ਚੜ੍ਹ ਗਿਆ। ਮੈਂ ਕਾਰਖਾਨੇ ਜਾਂਦਾ ਹੁੰਦਾ ਸੀ ਉਦੋਂ, ਕੰਮ ਕੁੰਮ ਸਿੱਖਦੇ ਹੁੰਦੇ ਸੀ। ਜਦੋਂ ਕਾਰਖਾਨੇ ਗਏ ਤਾਂ ਮਨ ਬਣਾਇਆ, ਪ੍ਰਤੀਤ ਨਹੀਂ ਆਉਂਦੀ ਜੀਵ ਨੂੰ। ਸਾਧੂਆਂ ਦੇ ਬਚਨਾਂ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਤੇ ਵੀ ਸਾਨੂੰ ਪ੍ਰਤੀਤ ਨਹੀਂ ਆਉਂਦੀ, ਉਸ ਤਰ੍ਹਾਂ ਹੀ ਮੱਥਾ ਟੇਕਨੇ ਆਪਾਂ, ਪ੍ਰਤੀਤ ਨਹੀਂ ਕਰਦੇ, ਪ੍ਰਤੀਤ ਨਹੀਂ ਗੇ ਕਰਦੇ। ਹਰ ਪ੍ਰਭ ਨੇੜੇ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ। ਆਪਾਂ ਤਾਂ ਫਿਰ ਆਪਣੀ ਆਤਮਾ ਦੇ ਵਿੱਚ ਵਹਿੰਦੇ ਨਹੀਂ, ਤੁਰੇ ਫਿਰਦੇ ਆਂ ਕਦੀ ਕਿਤੇ, ਕਦੀ ਕਿਤੇ। ਇਤਨੇ ਪੂਰਨ ਪੁਰਖਾਂ ਦੇ ਬਚਨਾਂ ਤੇ ਵੀ ਪ੍ਰਤੀਤ ਕਰਨੀ ਬੜੀ ਔਖੀ। ਅਗਲਾ ਦਿਨ ਹੋਇਆ, ਮੈਂ ਵੇਖਣ ਚੱਲ ਗਿਆ। ਮੈਂ ਕਿਹਾ ਇੱਧਰੋਂ ਭੁੱਲਰਾਂ ਥਾਣੀ ਜਾਂਦੇ ਆਂ ਤੇ ਜਾ ਕੇ ਵੇਹਨੇ ਆਂ ਵੀ ਭਲਾ ਮੀਂਹ ਵਰਿਆ ਕਿ ਨਹੀਂ। ਜਦੋਂ ਇੱਧਰ ਨੂੰ ਗਿਆ, ਗਾਦਰੀਆਂ ਥਾਣੀ ਦੇ ਕੱਚੇ ਰਾਹ ਤੇ ਭੁੱਲਰਾਂ ਨੂੰ ਪਾ ਲਿਆ, ਗਾੜੀ ਮਿੱਟੀ ਸੁੱਟੀ ਸੀ। ਚੜੇ ਮਿੱਟੀ ਜਿਹੜੀ ਗਾਰੇ ਵਾਲੀ ਸੀ, ਸਾਈਕਲ ਦੇ ਵਿੱਚ ਗਈ ਅੜ। ਘੱਟ ਤੋਂ ਘੱਟ ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਅੱਧਾ ਪੌਣਾ ਕਿਲੋਮੀਟਰ ਮੈਂ ਸਾਈਕਲ ਧੌਣ ਦੇ ਵਿੱਚੋਂ ਦੀ ਲੰਘਾਇਆ ਤੇ ਦੋਵੇਂ ਚੱਕੇ ਚੁੱਕੇ ਤਾਂ, ਕਿਉਂਕਿ ਲਿੱਬੜ ਕੇ ਗਾਰਾ ਵਿੱਚ ਫਸ ਗਿਆ, ਮਿੱਟੀ ਫਸ ਗਈ, ਜਿੱਲਣ ਮਿੱਟੀ ਨਿਕਲੇ ਨਾ। ਤੇ ਨਾਲੇ ਮੈਂ ਭਾਰ ਚੁੱਕਿਆ, ਬਚਪਨ ਸੀ, ਇੰਨਾ ਭਾਰ ਚੁੱਕਣਾ ਵੀ ਬੜਾ ਔਖਾ, ਤੇ ਨਾਲੇ ਮੈਂ ਰੋਵਾਂ ਵੀ ਮੈਂ ਬਚਨ ਨਹੀਂ ਮੰਨਿਆ, ਬਚਨ ਨਹੀਂ ਮੰਨਿਆ। ਰੋਂਦਾ ਗਿਆ, ਗਾੜੀ ਭੁੱਲਰ ਆਏ ਤੇ ਫਿਰ ਉੱਥੇ ਛੱਪੜ ਛੁੱਪੜ ਚੋਂ ਧੋ ਧਾ ਕੇ ਤੇ ਫੇਰ ਮੈਂ ਗਾਂਹ ਗਿਆ। ਸੋ ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਬਚਨ ਕਮਾਉਣੇ ਬਹੁਤ ਔਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਸਾਧ ਸੰਗਤ ਜੀ, ਇੱਥੇ ਸਮਾਪਤੀ ਕਰਦੇ ਹਾਂ, ਫੇਰ ਕਿਸੇ ਦਿਨ ਬਚਨ ਜਿਹੜਾ ਉਹ ਸ਼ੁਰੂ ਕਰਾਂਗੇ।